ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਛੇ ਵੱਜ ਗਏ ਆ ਤੇ ਆਪਾਂ ਉੱਠ ਗਏ ਆ। ਤੇ ਰਾਤ ਮੈਨੂੰ ਪਤਾ ਨਹੀਂ ਕਿਉਂ ਟੈਨਸ਼ਨ 'ਚ ਨੀਂਦ ਨਹੀਂ ਆਈ ਕਿ ਸਵੇਰੇ ਜਾਣਾ ਹੈ, ਸਾਰਿਆਂ ਨਾਲ ਹੀ ਹੁੰਦਾ ਹਨਾ ਮੈਨੂੰ ਲੱਗਦਾ, ਤੇ ਮੇਰੇ ਨਾਲ ਵੀ ਇਦਾਂ ਹੀ ਹੋਇਆ। ਤੇ ਵੈਸੇ ਵੀ ਮੈਂ ਰਾਤ ਸੁੱਤੀ ਵੀ ਇੱਕ ਵਜੇ ਹਾਂ, ਤੇ ਮੈਨੂੰ ਐ ਸੀ ਵੀ ਅੱਗੇ ਵੀ ਇੱਕ ਵਜੇ ਸੌਂਦੀ ਤੇ ਨੀਂਦ ਆ ਜਾਂਦੀ ਵਧੀਆ, ਬਟ ਰਾਤ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ। ਤੇ ਅਜੇ ਬਾਹਰ ਵੀ ਥੋੜ੍ਹਾ ਥੋੜ੍ਹਾ ਹਨੇਰਾ ਜਿਹਾ ਹੈ ਤੇ ਇੰਨਾ ਜ਼ਿਆਦਾ ਵੀ ਨਹੀਂ, ਠੀਕ ਹੈ, ਬਸ ਦਿਨ ਚੜ੍ਹਨ ਵਾਲਾ। ਤੇ ਹੁਣ ਨਾ ਮੈਂ ਰਾਤ ਪਹਿਲਾਂ ਗ੍ਰੇ ਸੂਟ ਆਪਣਾ ਕੀਤਾ ਸੀ, ਇਹ ਵਾਲਾ ਸੂਟ ਪ੍ਰੈਸ ਕੀਤਾ ਸੀ, ਪਰ ਹੁਣ ਜਦੋਂ ਮੈਂ ਸਵੇਰੇ ਤੜਕੇ ਉੱਠੀ ਨਾ ਤੇ ਫਿਰ ਹੁਣ ਮੈਂ ਸੋਚਿਆ ਕਿ ਨਹੀਂ, ਮੈਂ ਇਹ ਵਾਲਾ ਪਾ ਜਾਂਦੀ ਹਾਂ, ਕਿਉਂਕਿ ਇਹ ਵੈਲਵਟ ਦਾ ਠੰਡ ਵੀ ਨਹੀਂ ਲੱਗੂਗੀ। ਤੇ ਆਉਂਦੇ ਹੋਏ ਵੀ ਹਨੇਰਾ ਹੋ ਜਾਣਾ ਤੇ ਹੁਣ ਜਾਂਦੇ ਹੋਏ ਵੀ ਆਪਾਂ ਜਲਦੀ ਜਾਣਾ ਹੈ। ਤੇ ਕਦੀ ਸੋਚਦੇ ਵੀ ਇੰਨਾ ਹੈਵੀ ਕੀ ਕਰਨਾ ਪਾ ਕੇ, ਵੀ ਆਹੀ ਠੀਕ ਸੀ ਨਾਰਮਲ ਜਿਹਾ। ਫਿਰ ਸੋਚਦੇ ਆ ਵੀ ਨਹੀਂ, ਥੋੜ੍ਹਾ ਜਿਹਾ ਹੈਵੀ ਠੀਕ ਹੈ, ਵੀ ਇਹੀ ਠੀਕ ਹੈ ਨਾ, ਕਈ ਵਾਰ ਅੰਦਰ ਬਾਹਰ ਬੈਠਾ ਹੁੰਦਾ ਤੇ ਇਹਦੇ ਵਿੱਚ ਠੰਡ ਵੀ ਲੱਗਦੀ ਹੈ ਤੇ ਇਹ ਠੀਕ ਰਹਿੰਦਾ ਹੈ। ਤੇ ਚਲੋ ਪਹਿਲਾਂ ਆਪਾਂ ਚਾਹ ਬਣਾ ਲੈਂਦੇ ਹਾਂ ਪਹਿਲਾਂ ਆਪਾਂ, ਤੇ ਫਿਰ ਚਾਹ ਚੂਹ ਪੀ ਕੇ ਤੇ ਫਿਰ ਨਹਾ ਨੂਹ ਕੇ ਤਿਆਰ ਹੁੰਦੇ ਹਾਂ। ਤੇ ਮੈਂ ਹਜੇ ਥੋੜ੍ਹਾ ਬਹੁਤਾ ਸਲੂਨ 'ਚ ਵੀ ਜਾਣਾ ਤੇ ਦੇਖਦੇ ਹਾਂ, ਪਹਿਲਾਂ ਚਾਹ ਚੂਹ ਬਣਾ ਕੇ, ਚਾਹ ਚੂਹ ਦੇ ਕੇ ਸਾਰਿਆਂ ਨੂੰ, ਪਰਨੀਤ ਨੂੰ ਉਠਾਉਂਦੇ ਹਾਂ ਤੇ ਪਰਨੀਤ ਨੂੰ ਉਠਾ ਕੇ ਤੇ ਫਿਰ ਆਪਾਂ ਤਿਆਰ ਹੁੰਦੇ ਹਾਂ। ਪਾਣੀ ਮੈਂ ਭਰ ਕੇ ਧਰ ਲਿਆ, ਹੁਣ ਇਹਦੇ 'ਚੋਂ ਮੈਂ ਗਰਮ ਪਾਣੀ ਪੀ ਲੈਣਾ, ਕਿਉਂਕਿ ਹੁਣ ਮੈਂ ਸਵੇਰੇ ਸਵੇਰੇ ਰੋਜ਼ ਦੋ ਗਲਾਸ ਗਰਮ ਪਾਣੀ ਦੇ ਪੀਂਦੀ ਹਾਂ, ਪਰ ਅੱਜ ਪੀਤੇ ਨਹੀਂ ਜਾਣੇ ਮੈਨੂੰ ਲੱਗਦਾ, ਕਿਉਂਕਿ ਅੱਜ ਟਾਈਮ ਘੱਟ ਹੈ ਆਪਣੇ ਕੋਲ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪੀਵਾਂਗੇ ਤੇ ਫਿਰ ਜਲਦੀ ਜਲਦੀ ਤਿਆਰ ਹੋਵਾਂਗੇ। ਤੇ ਪ੍ਰਧਾਨ ਸਾਹਿਬ ਸਾਡੇ ਤਿਆਰ ਹੋਣ ਲੱਗ ਗਏ। ਪਰਨੀਤ, ਜਦੋਂ ਮੈਂ ਤੁਹਾਨੂੰ ਰਾਤ ਕਿਹਾ ਸੀ ਵੀ ਆਪਣੀ ਡਰੈਸ ਕੱਢ ਕੇ ਰੱਖੋ ਜਿਹੜੇ ਪਾ ਕੇ ਜਾਣੇ ਨੇ ਕੱਪੜੇ, ਤੇ ਤੂੰ ਕਿਉਂ ਨਹੀਂ ਕੱਢੇ ਹੈਗੇ? ਹੁਣ ਬਾਈ ਚਾਂਸ ਲਾਈਟ ਲੂਟ ਤੁਰ ਜਾਂਦੀ ਤੇ ਕਿੱਦਾਂ ਪ੍ਰੈਸ ਹੁੰਦਾ ਇਹ? ਹੂੰ ਚਾਹ ਪਾ ਬਣ ਗਈ ਸਾਰਿਆਂ ਨੂੰ? ਦਾਦੀ ਦੇ ਦਿੱਤੀ ਸਾਰਿਆਂ ਨੂੰ ਚਾਹ?
ਹੂੰ।
ਠੀਕ ਹੈ।
ਇਹ ਤੇ ਲੋਈ ਜਿਹੀ ਪਤਾ ਨੀ ਕਿਉਂ ਆ ਜਾਂਦੀ ਹੈ।
ਇਹ ਤਾਂ ਪਤਾ ਨੀ, ਜਿੰਨੀ ਮਹਿੰਗੀ ਮਰਜ਼ੀ ਚੀਜ਼ ਲੈ ਲਓ, ਕਹਿ ਵੀ ਲਓ ਦੁਕਾਨਾਂ ਵਾਲੇ, ਪਰ ਦੁਕਾਨਾਂ ਵਾਲੇ ਵੀ ਕਿਹੜਾ ਵਿੱਚ ਵੜੇ ਨੇ ਪੁੱਤ ਇਹਨਾਂ ਦੇ। ਪਾਪਾ ਰੈਡੀ? ਚਲੋ ਵੀ ਜਲਦੀ ਕਰੋ।
ਚਲੋ ਚਲੋ।
ਦੇਖ ਸਹੀ ਹੈ ਤੇਰਾ ਕੋਟ?
ਮੁੰਡਾ ਹੀ ਸੋਹਣਾ ਆ, ਕੋਟ ਜਿਹੋ ਜਿਹਾ ਮਰਜ਼ੀ ਪਾ ਦੋ ਜੀ।
ਮੁੰਡਾ ਫਿਰ ਹੈ ਕਿਹਦਾ ਹੈ?
ਕੁਲਵਿੰਦਰ ਸਿੰਘ ਦਾ।
ਹੂੰ, ਮੇਰਾ ਹੈ ਪਰਨੀਤ ਸਿੰਘ।
ਮੈਂ ਉਰੇ ਰੁਕ ਜਾਂਦਾ, ਫਿਰ ਤੁਸੀਂ ਡਿਸਾਈਡ ਕਰ ਲੈਣਾ ਮੁੰਡਾ ਕਿਹਦਾ।
ਮੁੰਡਾ ਸਾਡਾ ਤੂੰ ਮੁੰਡਾ ਵਾਸੀਆਂ ਦਾ।
ਨਹੀਂ ਨਹੀਂ। ਬਸ ਕਿੰਨੀ ਕੁ ਪ੍ਰੈਸ ਮਾਰੋਗੇ ਹੁਣ?
ਮੇਰਾ ਸੋਹਣਾ ਜਿਹਾ ਹੋ ਜੇ। ਲੈ ਫੜ। ਟੇਬਲ ਵੀ ਲਿਆਉਣਾ ਪ੍ਰੈਸ ਦਾ, ਰੋਜ਼ ਕਹਿੰਦੇ ਅੱਜ ਲਿਆਉਂਦੇ, ਕੱਲ੍ਹ ਲਿਆਉਂਦੇ, ਭੈਣਾਂ ਰੋਜ਼ ਕਹਿ ਦਿੰਦੀਆਂ ਨੇ। ਲਓ ਚਾਹ ਪੀਏ ਘੁੱਟ ਘੁੱਟ, ਚੱਲੀਏ। ਨਾ ਚਾਹੁੰਦੇ ਹੋਏ ਬੰਦਾ ਲੇਟ ਹੋ ਜਾਂਦਾ। ਸੱਤ ਵਜੇ ਦਾ ਤੁਰਨਾ ਸੀ ਘਰੋਂ, ਅੱਠ ਤਾਂ ਇੱਥੇ ਹੀ ਵੱਜ ਗਏ, ਜਾਣਾ ਵੀ ਏਡੀ ਦੂਰ ਹੈ। ਮੰਮੀ ਦੁੱਧ ਥੋੜਾ ਹੀ ਲਿਆਇਓ, ਦੁੱਧ ਥੋੜਾ ਹੀ ਲਿਆਇਓ।
ਉਹਨਾਂ ਨੇ ਸ਼ਹਿਰੋਂ ਫੋਨ ਕਰੋ ਕਹਿੰਦੇ
ਚੱਲ ਦੇਖ ਲਿਓ, ਜੇ ਤਾਂ ਉਹਨਾਂ ਨੇ ਦੋਧੀ ਨਾਲ ਲੈ ਗਿਆ ਫਿਰ ਤਾਂ ਘੱਟ ਲੈ ਆਇਓ।
ਹੈ।
ਜੇ ਤਾਂ ਦੋਧੀ ਨਾਲ ਲੈ ਕੇ ਗਿਆ ਹੋਇਆ ਉਹਨਾਂ ਦਾ।
ਉਹ ਤਾਂ ਪਾ ਦਿੰਦੇ ਨੇ ਦੁੱਧ ਤੋਂ ਪਹਿਲਾਂ ਪਾ ਕੇ ਰੱਖ ਦਿੰਦੇ ਨੇ।
ਅੱਛਾ, ਚਲੋ ਕੋਈ ਨਾ, ਫਿਰ ਕੱਲ ਨੂੰ ਨਾਲ ਲਿਆਵਾਂਗੇ। ਹੋਰ ਥੋੜਾ ਜਿਹਾ ਲੈ ਆਇਓ,
ਆ ਲੈ ਤੇਰਾ ਚੱਕ ਕੇ ਲੈ ਜਾਂਦੀ ਉਹ ਤਾਂ।
ਇੱਥੇ ਰੱਖ ਦੋ। ਮੈਂ ਫਿਰ ਕਰਵਾਈ ਉੱਥੇ ਡਿੱਗ ਗਿਆ ਨਾ ਅੰਦਰ।
ਆ ਚਾਹ ਪੀ ਲਾ।
ਪੀਣੀ ਆ, ਪੀਣੀ ਆ ਬਸ।
ਖੜੇ ਹੋ, ਚਾਹ ਪਈ ਹੈ ਕਿ ਚਾਹ ਨਾ ਡੇਗਦੇ ਹੋ।
ਕਿਹੜੀ ਚਾਹ?
ਉਧਰ ਮੈਂ ਆਪਣੀ ਚਾਹ ਧਰੀ ਹੋਈ ਹੈ।
ਕਿੱਥੇ?
ਬਾਰੇ ਕੁਰਸੀ ਦੇ ਉੱਤੇ।
ਉਹ ਤਾਂ ਠੰਡੀ ਹਵਾ ਠੰਡੀ ਹੋ ਗਈ ਹੋਣੀ ਹੈ।
ਹਾਂ ਹਾਂ ਦੇਖ।
ਦੇ ਉਧਰ।
ਭਾਜਣਾ ਪਈ। ਬੂਹਾ ਖੋਲਦਾ ਹੈਲੋ।
ਕੱਪੜਾ ਮਾਰਦੀ ਗੱਡੀ ਤੇ।
ਸਾਫ਼ ਤਾਂ ਪਈ ਹੈ ਗੱਡੀ। ਆ ਕੀ ਹੋ?
ਉਹ ਵੱਜ ਗਈ। ਕੋਈ ਨਾ, ਕੱਲ ਕਰ ਦੇਣਾ ਸਾਫ਼।
ਕੀ ਹੋ ਗਿਆ?
ਆਹ ਥੋੜੇ ਇਸ ਮੋਟਰਸਾਈਕਲ ਤੇ ਲੱਗ ਗਿਆ ਨਾਲ।
ਐ ਕਿਵੇਂ ਲੱਗ ਗਿਆ ਮੋਟਰਸਾਈਕਲ ਨਾਲ? ਤੁਸੀਂ ਵੀ ਚੜਦਾ ਹੋਣਾ ਫਿਰ ਉੱਤੇ, ਹੋਰ ਕੀ ਹੈ? ਕਿੰਨੇ ਸਕ੍ਰੈਚ ਪਵਾਏ ਪਏ ਨੇ।
ਯਾਰ ਨਹੀਂ ਖੜਾ ਹੀ, ਇੱਕ ਸਾਈਡ ਤੇ ਖੜਾ ਸੀਗਾ ਯਾਰ।
ਸਾਈਡ ਤੇ ਖੜਾ ਸੀਗਾ ਯਾਰ। ਗੱਡੀ ਲੈ ਕੇ ਨਾ ਜਾਇਆ ਕਰੋ ਇਹ ਵਾਲੀ।
ਕੋਈ ਗੱਲ ਨਹੀਂ, ਕਰ ਦਾਂਗੇ ਠੀਕ ਆਪਾਂ।
ਹਾਂ, ਕਰਦਾ ਠੀਕ ਹੈ। ਪਹਿਲਾਂ ਖਰਾਬ ਕਰ ਲਿਆ ਕਰੋ, ਫਿਰ ਠੀਕ ਕਰਨ ਬਹਿ ਜਾਇਆ।
ਹੁਣ ਤੂੰ ਲੜਨਾ ਮੇਰੇ ਨਾਲ ਸਵੇਰੇ ਸਵੇਰੇ।
ਨੁਕਸਾਨ ਚੀਜ਼ਾਂ ਪਤਾ ਕਿਵੇਂ ਬਣੀਆਂ ਨੇ। ਅਸੀਂ ਮਰੂਤੀ ਵੀ ਬਾਜ਼ਾਰ ਦੇ ਧਿਆਨ ਨਾਲ ਵਾੜਦੇ ਆ।
ਅੱਗੇ ਹੀ ਵੱਜਿਆ ਨੇ ਸਕ੍ਰੈਚ ਸਕ੍ਰੈਚ ਆ ਇੱਕ ਉਰੇ ਹੈ।
ਹੋਰ ਚੰਗੀ ਘੀਸੜ ਕੇ ਲੰਘਿਆ ਹੋਇਆ ਸਾਰਾ ਤੱਕ ਦੂਰ ਤੱਕ ਅਗਲਾ।
ਇੱਕ ਉਰੇ, ਇੱਕ ਉਰੇ ਹੈ।
ਅਗਲੇ ਨੇ ਕਹਿਣਾ ਬਹੁਤ ਲੱਗੇ ਹੋਏ ਨੇ।
ਹੁਣ ਤੂੰ ਮੰਮੀ ਦੇ ਮੇਰੇ ਨਾਲ ਲੜਾਈ ਕਰਵਾਏਗਾ ਲੱਗਦਾ ਮੈਨੂੰ।
ਮੇ ਮੇਰੇ ਮੇਰੇ ਨਹੀਂ ਕਰਾਈ ਉਸਨੇ।
ਜਲੇ ਪੇ ਨਮਕ ਛਿੜਕਤਾ ਹੈ ਤੂੰ। ਮੈਂ ਤਾਂ ਨਹੀਂ ਕਰਾਉਂਦਾ ਪੁੱਤ ਤੇਰੀ।
ਹਾਂ, ਆ ਹੁਣ ਹੁਣ ਤੱਕ ਕਰਾ ਕੇ ਹਟਿਆ ਇਹ ਨਹੀਂ।
ਨਹੀਂ।
ਮੌਸਮ ਬੜਾ ਸੋਹਣਾ ਹੋ ਰਿਹਾ ਮਾਰਨਿੰਗ ਦਾ। ਬੜਾ ਸੋਹਣਾ ਲੱਗ ਰਿਹਾ ਅੱਜ ਸਵੇਰੇ ਸਵੇਰੇ ਉੱਠ ਕੇ। ਦੇਖੋ।
ਚਲੋ ਮੈਂ ਤਾਂ ਲੋਕ ਲਾ ਦੇ, ਅੰਦਰ ਲਾ ਲੂਗੀ ਆਪੇ। ਮੈਂ ਲਾ ਹੀ ਦਿੰਦੀ ਆ। ਆ ਲਾ ਲੈ ਗੇਟ।
ਉਧਰੋਂ ਦੇ ਦੇਖੋ ਕਿੰਨਾ ਕਿੰਨਾ ਸੋਹਣਾ ਲੱਗ ਰਿਹਾ ਨਾ।
ਹੂੰ।
ਹਾਂ।
ਆ ਦੇਖੋ ਬਾਪੂ ਹੁਣਾਂ ਦੀ ਜੋੜੀ, ਅਸੀਂ ਨਾ ਹਾਰਨ ਮਾਰ ਮਾਰ ਪਾਗਲ ਹੋ ਗਏ, ਪਰ ਬਾਪੂ ਦੋਨੇ ਆਰਾਮ ਨਾਲ ਜਾਂਦੇ ਨੇ, ਕੋਈ ਮਤਲਬ ਨਹੀਂ ਕਿਸੇ ਨਾਲ। ਤੇ ਖਰੇ ਕਿੰਨੀਆਂ ਇਹਨਾਂ ਦੀਆਂ ਗੱਲਾਂ ਕਰਦੇ ਹੋਣਗੇ ਡੂੰਘੀਆਂ ਨਾ, ਕੋਈ ਪੁਰਾਣੀਆਂ ਕੋਈ ਨਵੀਆਂ।
ਚਿੱਲ ਮਾਰਦੇ ਚਿੱਲ।
ਦੇਖੋ ਆਹ ਹੁੰਦਾ ਪਿੰਡਾਂ ਦਾ ਮਾਹੌਲ ਸਵੇਰ ਸਵੇਰ ਦਾ। ਫਿਰ ਇਕੱਠੇ ਜਾਂਦੇ, ਚਾਹੇ ਸਾਈਡ ਤੇ ਹੋ ਗਏ, ਪਰ ਹੋ ਵੀ ਇਕੱਠੇ ਗਏ ਦੋਨੇ ਫੇਰ ਸਾਈਡ ਤੇ।
ਹੂੰ ਉਹ ਬਾਈ ਵਿਚਾਰਾ ਸਾਈਡ ਤੇ ਟਰੈਕਟਰ ਕਰ ਲਿਆ, ਇਹਨਾਂ ਨੇ ਨਹੀਂ ਮੋਟਰਸਾਈਕਲ ਹੈਗੀ ਸਾਈਡ ਤੇ।
ਹੋਰ ਉਹਨਾਂ ਨੇ ਟਰੈਕਟਰ ਸਾਈਡ ਤੇ ਕਰ ਲਿਆ। ਨਹੀਂ ਨਹੀਂ, ਫਿਰ ਕੀ ਹੋ ਗਿਆ ਪ੍ਰਧਾਨ, ਇਹ ਪਿਆਰ ਹੁੰਦਾ, ਤੁਹਾਨੂੰ ਕੀ ਪਤਾ। ਤੁਸੀਂ ਕਦੀ ਇਕੱਠੇ ਤੁਰ ਕੇ ਦੇਖਿਆ ਕਿਸੇ ਨਾਲ?
ਅੱਛਾ। ਹੂੰ ਮੈਂ ਮੈਂ ਤਾਂ ਤੁਰਦਾ ਹੀ ਨਹੀਂਗਾ।
ਹੈ ਇਹਦੇ ਨਾਲ ਢੋਕੜੇ ਚ ਮਾਰਿਓ ਕਹਿੰਦੇ। ਤੇ ਲੋ ਜੀ, ਮੈਂ ਵੀ ਆਪਣੇ ਪਾਰਲਰ ਜਾਣਾ ਸੀ ਤੇ ਮੈਂ ਜਾ ਹੀ ਤੇ ਮੈਂ ਆਪਦਾ ਮਾੜਾ ਮੋਟਾ ਜਿਹੜਾ ਮੂੰਹ ਦਾ ਕਰਨ ਵਾਲਾ ਸੀ, ਚਲ ਬਹਾਨੇ ਨਾਲ ਹੋ ਜਾਂਦਾ, ਉਹਦਾ ਤਾਂ ਵੈਸੇ ਟਾਈਮ ਲੱਗਦਾ ਨਹੀਂ ਹੈਗਾ ਹਨਾ। ਤੇ ਵੈਸੇ ਅੱਜ ਮੈਂ ਕਾਫੀ ਟਾਈਮ ਬਾਅਦ ਆਪਣੇ ਫੇਸ ਦਾ ਕੰਮ ਕਰਾਇਆ ਤੇ ਮੈਨੂੰ ਬੜਾ ਆਪਣਾ ਫੇਸ ਸਾਫ਼ ਸੁਥਰਾ ਲੱਗਾ ਪਿਆ। ਤੇ ਇੱਧਰ ਦੋਨੇ ਪਿਓ ਪੁੱਤ ਕੁਛ ਨਹੀਂ ਬੋਲੇ ਹੈਗੇ। ਸਾਡੇ ਬੰਦੇ ਨਾ ਉਹ ਪਿਆਰ ਵਾਧੂ ਕਰਦੇ ਸਾਨੂੰ, ਪਰ ਤਾਰੀਫ ਇਹਨਾਂ ਨੇ ਸਾਡੀ ਕਦੀ ਨਹੀਂ ਕੀਤੀ। ਕਹਿੰਦੇ ਧਿਆਨ ਨਾਲ, ਨਿੱਕੇ ਨਿੱਕੇ ਨੇ ਇਹ, ਤੇ ਤਾਰੀਫ ਕਦੀ ਨਹੀਂ ਕੀਤੀ ਹੈਗੀ ਹਨਾ। ਤੇ ਬਸ ਕੀ ਫਾਇਦਾ ਤਾਰੀਫ ਹੈ ਜੀ ਤਾਰੀਫ ਦਾ, ਕਹਿ ਕੇ ਤਾਰੀਫ ਕਰਾਈ ਤੇ ਪ੍ਰਧਾਨ ਕੀ ਕਰਾਈ, ਕੋਈ ਫਾਇਦਾ ਨਹੀਂ।
ਨਹੀਂ, ਮੈਂ ਤਾਰੀਫ ਕਰਦਾ ਹੁੰਨਾ ਜਦੋਂ ਕਰਨੀ, ਹੁਣ ਬਾਰ-ਬਾਰ ਤਾਰੀਫ ਕਰਾਂਗੇ। ਜੇ ਤੈਨੂੰ ਜੇ ਅਸੀਂ ਕਹਿ ਦਈਏ ਵੀ ਅਮਨ ਤੂੰ ਜ਼ਿਆਦਾ ਸੋਹਣੀ ਲੱਗ ਰਹੀ ਹੈ, ਕਿ ਨਾ ਤੁਸੀਂ ਤਾਂ ਜਾਣ ਕੇ ਕਹਿੰਦੇ ਹੋ।
ਅੱਛਾ, ਫੁਕਰੀ ਤਾਂ ਮੈਂ ਆਉਂਦੀ ਨਹੀਂ ਹੈਗੀ।
ਫੁਕਰੀ ਨਹੀਂ ਕਹਿੰਦੀ, ਫਿਰ ਤੁਸੀਂ ਜਾਣ ਕੇ ਕਹਿ ਰਹੇ ਮੈਨੂੰ।
ਹਾਂ ਹਾਂ, ਜਾਣ ਕੇ ਕਹਿੰਦੇ। ਆ ਦੇਖੋ, ਹਜੇ ਸਾਡੇ ਪਿੰਡਾਂ ਦੇ ਵਿੱਚ ਬਲਦ ਰੇੜੇ ਹਜੇ ਵੀ ਹੈਗੇ ਨੇ। ਅਵਤਾਰ ਭਾਜੀ ਯਾਦ ਆ ਗਿਆ ਮੈਨੂੰ,
ਮੈਨੂੰ ਨੀ ਯਾਦ।
ਯਾਦ ਆ ਗਿਆ ਨਹੀਂ ਤੈਨੂੰ ਵੀ?
ਬਟ ਉਹ ਦੂਜੇ ਉਹਦੀ ਗੱਲ ਕਰਦਾ ਸੀਗਾ, ਰੇੜੇ।
ਉਹ ਆਪਣਾ ਦੂਜਾ ਸੀ ਜਿਹੜਾ, ਉਹ ਖਾਸਾ ਵੱਡਾ ਜਿਹਾ ਹੁੰਦਾ ਸਿਸਟਮ ਉਹ ਕੁਲਿੰਦਰ, ਉਹ ਖਾਸਾ ਵੱਡਾ ਜਿਹਾ ਸਿਸਟਮ ਹੁੰਦਾ ਸੀ ਉਹ।
ਹਾਂ, ਰੇੜਾ ਦੂਜਾ ਹੈ। ਹਾਂ
ਮੈਨੂੰ ਲੱਗਦਾ ਉਸ ਟਾਈਮ ਜਿਹਦੇ ਘਰ ਦੇ ਵਿੱਚ ਉਹ ਹੁੰਦਾ ਸੀ, ਮੈਨੂੰ ਲੱਗਦਾ ਕਹਿੰਦੇ ਹੁੰਦੇ ਵੀ ਚੰਗਾ ਵੀ ਤਗੜਾ ਘਰ ਹੈ, ਵੀ ਚੰਗਾ ਵੀ ਜਿਹਨੂੰ ਆਪਾਂ ਟਰੱਕ ਕਹਿ ਦਈਏ ਉਹ ਘਰ ਹੈ।
ਹਾਂ, ਤਗੜਾ ਘਰ ਹੈ। ਹਾਂ।
ਆ ਮੈਂ ਆਨੰਦ ਕਰਾ ਕੇ ਆਈ ਸੀ ਉਹ ਆਹ ਗੱਡੀ ਲੰਘਣ ਦੀ ਜਿਹੜੀ ਤੜਕੇ ਤੜਕੇ।
ਕੌਣ?
ਤੇ
ਮੈਂ ਨਹੀਂ ਪਤਾ, ਪਾਰਲਰ ਤੋਂ ਲੈ ਕੇ ਆਇਆ ਹੋਣਾ ਕੁੜੀ ਨੂੰ।
ਨਹੀਂ ਨਹੀਂ, ਮੁੰਡਾ ਲਾੜਾ ਵੀ ਅੱਗੇ ਬੈਠਾ ਪ੍ਰਧਾਨ।
ਅੱਛਾ, ਲਾੜਾ ਵੀ ਬੈਠਾ ਹੈ, ਲਾੜੀ ਬੈਠੀ ਹੈ।
ਹਾਂ, ਲਾੜਾ ਬੈਠਾ, ਲਾੜੀ ਨਹੀਂ ਬੈਠੀ ਹੈਗੀ, ਲਾੜਾ ਬੈਠਾ ਹੈ।
ਬਸ ਫਿਰ ਲਾੜਾ ਫਿਰ ਅਜੇ ਆਇਆ ਹੋਣਾ ਮੱਥਾ ਟੇਕ ਕੇ।
ਹਾਂ, ਮੱਥਾ ਟੇਕ ਕੇ ਨਹੀਂ, ਐਡੇ ਛੋਲੇ ਨਹੀਂ ਹੁੰਦੇ ਬਰਾਤ ਜਾਣ ਵਾਲੇ ਸਾਰੇ ਤੁਹਾਡੇ ਵਰਗੇ ਥੋੜਾ ਹੋ ਗਏ ਵੀ ਤੁਸੀਂ ਮੇਰੇ ਚਾਰ ਵਜੇ ਤੁਰ ਪਏ ਸੀ ਪ੍ਰਧਾਨ ਹੋਰੀ ਸਾਨੂੰ ਵਿਆਹੁਣ ਵਾਸਤੇ।
ਕੁਛ ਨਹੀਂ ਹੈਗਾ ਵਿੱਚ।
ਚਾਰ ਵਜੇ ਤੁਰ ਗਏ ਤੇ ਅਸੀਂ ਸਾਰੇ ਸੁੱਤੇ ਪਏ ਤੇ ਸਾਡੇ ਵੀ ਨਾਨਕਿਆਂ ਨੂੰ ਫੋਨ ਇਹਨਾਂ ਦਾ ਕਿਸੇ ਦਾ ਆ ਗਿਆ, ਕਹਿੰਦੇ ਵੀ ਉਹ ਤਾਂ ਮੁੰਡਿਆਂ ਤਾਂ ਜਲੰਧਰ ਪਹੁੰਚ ਗਏ।
ਹਾਂ
ਮਾਮਾ ਕਹ ਉਹ ਉੱਠ ਪੋ ਉੱਠ ਪੋ, ਉਹ ਤਾਂ ਆ ਗਏ ਜਲੰਧਰ। ਤੇ ਕੀ ਕਾਲੀ ਕਾਲੀ ਚ ਕੋਈ ਪੱਗਾਂ ਲੱਭਦਾ ਫਿਰੇ, ਕੋਈ ਕੁਛ ਕਰਦਾ ਫਿਰੇ ਹਨਾ। ਮੈਂ ਕਹਿੰਦੀ ਕਿਸੇ ਨੂੰ ਥਾਂ ਨਾ ਲੱਭੇ ਪੂਣੀ ਕਰਨ ਨੂੰ, ਤੇ ਕੋਈ ਕਿੱਧਰ ਜਾ ਕੇ ਪੂਣੀ ਕਰਨਾ, ਕੋਈ ਕਿੱਧਰ, ਕਿਉਂਕਿ ਸੁੱਖ ਨਾਲ ਸਾਰੇ ਸਾਡੇ ਪੱਗਾਂ ਵਾਲੇ ਨੇ ਹਨਾ।
ਹਾਂ
ਤੇ ਬੜੀ ਮੁਸ਼ਕਲ ਭੱਜ ਭੱਜ ਕੇ ਮੈਂ ਵੀ ਸੁੱਤੀ ਪਈ ਰਮਾਨ ਨਾਲ ਤੇ ਸਾਰੇ ਸੁੱਤੇ ਪਏ ਤੇ ਕਰ ਉੱਠੋ ਨੀ ਕੁੜੀਓ, ਜਾਓ ਤੁਸੀਂ ਜਿਹੜੇ ਪਾਰਲਰ ਪੂਲਰ ਤੇ ਜਾਣਾ ਜਾਓ ਫਟਾਫਟ।
ਹਾਂ, ਸੁੱਤੇ ਪਿਆ ਦੱਬ ਲਿਆ ਤੁਹਾਨੂੰ, ਦੇਖ ਲਓ ਵਿਆਹ ਵੇਲੇ ਹਨਾ।
ਸੁੱਤੇ ਹੋਰ ਇੰਨੇ ਤੇਜ਼ ਵੀ ਨਹੀਂ ਹੋਣੇ ਚਾਹੀਦੇ ਬੰਦੇ, ਖਾਸ ਕਰਕੇ ਫੌਜੀ ਬੰਦੇ ਬਹੁਤ ਤੇਜ਼ ਹੁੰਦੇ। ਇੱਕ ਤਾਂ ਉਹਨਾਂ ਟਾਈਮ ਦੇ ਪੱਕੇ ਹੁੰਦੇ ਆ, ਡਿਸਪਲਿਨ ਦੇ ਪੱਕੇ ਹੁੰਦੇ ਵੀ ਇੰਨੇ ਟਾਈਮ ਤੇ ਕਹਿ ਤਾ ਤਾਂ ਅਗਲੇ ਨੇ ਜਾਣਾ ਏ।
ਹਾਂ,
ਇਹਨਾਂ ਨੂੰ ਤਾਂ ਘੰਟਾ ਪਹਿਲਾਂ ਨਾ ਦੱਸੇ, ਘੰਟਾ ਲੇਟ ਹੀ ਦੱਸੇ, ਫੇਰ ਹੀ ਟਾਈਮ ਨਾਲ ਪਹੁੰਚਣਗੇ।
ਹਾਂਜੀ, ਆਪਾਂ ਹੁਣ ਸੁਨਾਮ ਪਹੁੰਚਦੇ ਆ ਤੇ ਸੁਨਾਮ ਤੋਂ ਅੱਗੇ ਆਪਾਂ ਕਿਹੜੀ ਕਿਸ ਸਾਈਡ ਜਾਣਾ ਪ੍ਰਧਾਨ ਸਾਹਿਬ?
ਨਹੀਂ, ਉਹ ਆਪਾਂ ਬਾਅਦ ਚ ਦੱਸਾਂਗੇ, ਪਹੁੰਚ ਗਏ।
ਨਹੀਂ, ਜੋ ਤਾਂ ਹੁਣ ਪਤਾ ਵੀ ਹੋਏ ਨਾ ਆਪਾਂ ਨੂੰ ਵੀ ਕਿਹੜੀ ਸਾਈਡ ਜਾਣਾ। ਸੁਨਾਮ ਮਾਨਸਾ ਸਾਈਡ ਜਾਣਾ, ਦੇਖਿਓ ਕਿਹੜੀ ਸਾਈਡ।
ਬਠਿੰਡੇ ਸਾਈਡ ਜਾਣਾ। ਹਾਂ, ਮਾਨਸਾ ਬਠਿੰਡੇ ਸਾਈਡ।
ਮਾਨਸਾ ਬਠਿੰਡਾ ਜਾਣਾ ਜੀ ਅੱਜ ਅਸੀਂ। ਤੇ ਗਗਨ ਦੀਦੀ ਹੁਣੀ ਵੀ ਕਹਿੰਦੇ ਜਦੋਂ ਮਾਨਸਾ ਜ਼ਰੂਰ ਮਿਲ ਕੇ ਜਾਇਓ। ਅੱਜ ਸਫ਼ਰ ਹੀ ਸਾਡਾ ਬੜਾ ਲੰਬਾ ਹੋ ਜਾਣਾ ਏ, ਹਜੇ ਤੱਕ ਸਾਨੂੰ ਕੁਝ ਨਹੀਂ ਪਤਾ ਵੀ ਕਿ- ਰਮਨ, ਮੈਂ ਉਹਨਾਂ ਨਾਮ ਗਗਨ ਹੀ ਰੱਖਿਆ ਹੋਇਆ, ਹੋਰ ਮਰਜ਼ੀ ਦਾ ਨਾਂ ਰੱਖ ਦਿੰਦੇ ਆ।
ਗਗਨ ਦੀਦੀ ਨਹੀਂ, ਰਮਨ ਦੀਦੀ। ਤੁਸੀਂ ਆਪਣੀ ਮਰਜ਼ੀ ਨਾਲ ਨਾਂ ਰੱਖਣਾ।
ਐ ਸ਼ੁਕਰ ਕਰੋ ਮੈਂ ਸਹੀ ਨਾਂ ਲੈਣ ਲੱਗ ਗਈ, ਨਹੀਂ ਤੇ ਮੈਂ ਇੱਕ ਇੱਕ ਜਣੇ ਦੇ ਦਸ ਦਸ ਪੰਦਰਾਂ ਪੰਦਰਾਂ ਨਾਮ ਬਦਲ ਦਿੰਦੀ ਹੁੰਦੀ ਹਾਂ।
ਹਾਂ, ਬਹੁਤ ਚੰਗਾ, ਬਹੁਤ ਵਧੀਆ।
ਹਾਏ ਹੋਰ Thank you thank you ਜੀ, thank you ਪ੍ਰਧਾਨ ਸਾਹਿਬ।
ਤੈਨੂੰ ਟਰਾਫੀ ਦੇਣ ਵਾਲੀ ਆ ਮੈਂ।
ਸ਼ੁਕਰ ਤੁਹਾਡੇ ਮੂੰਹ ਚੋਂ ਮੇਰੇ ਲਈ ਚੰਦ ਸ਼ਬਦ ਨਿਕਲੇ, ਚਾਹੇ ਮਾੜੇ ਹੀ ਸਹੀ ਨਿਕਲੇ ਤਾਂ ਸਹੀ ਨਾ।
ਹਾਂ
ਪ੍ਰਧਾਨ ਸਨ ਪ੍ਰੂਫ ਦੇ ਪੈਸੇ ਲਾਏ ਆ, ਇਹਨੂੰ ਪਿੱਛੇ ਕਰ ਲਿਆ ਕਰੋ, ਇਹਦੇ ਵੀ ਪੈਸੇ ਲੱਗੇ।
ਆਪਾਂ ਚੈੱਕ ਕਰਾ ਰਹੇ ਹਾਂ ਹਵਾ ਟਾਇਰਾਂ ਦੀ, ਕਿਉਂਕਿ ਲੰਬਾ ਸਫ਼ਰ ਹੈ ਤੇ ਐਸਾ ਕੁਝ ਹੁੰਦਾ ਨਹੀਂ।
ਹਾਂਜੀ, ਮੈਂ ਕਿਹਾ ਲੰਬਾ ਸਫ਼ਰ ਹੈ, ਆਪਾਂ ਪਹਿਲਾਂ ਚੈੱਕ ਕਰਾ ਲਈ ਹਵਾ ਵਾ, ਤੇਲ ਪਾਣੀ ਪਹਿਲਾਂ ਚੈੱਕ ਕਰਾਉਣਾ ਕਰਨਾ ਚਾਹੀਦਾ, ਫੇਰ ਤੁਰਨਾ ਚਾਹੀਦਾ।
ਸਹੀ ਗੱਲ, ਸਹੀ ਗੱਲ ਹੈ ਸਰ, ਸਹੀ ਗੱਲ। ਹੁਣ ਗੱਡੀ ਉੜਦੀ ਜਾਊਗੀ ਹੈ ਰੋਡ ਤੇ।
ਮੈਂ
ਆਪਾਂ ਇੱਧਰ ਹੋ ਜਾਓ ਹੁਣ।
ਵੀ ਘੱਟ ਗਿਆ ਵਾ ਹਨਾ, ਘੱਟ ਕਿਉਂ ਰਿਹਾ ਵਾ?
ਜਦ ਦੀ ਆਈ ਹੈ ਮੈਂ ਮੇਰੇ ਖਿਆਲ ਹਵਾ ਹੀ ਨਹੀਂ ਪਾਈ ਹੈਗੀ ਇਹ 'ਚ।
ਐਵੇਂ ਨਹੀਂ ਪਤਾ, ਉਹ ਟਾਇਰ ਵੀ ਮਾੜਾ ਹੈ ਮੈਨੂੰ ਲੱਗਦਾ।
ਨਹੀਂ, ਟਾਇਰ ਤਾਂ ਏਜੰਸੀ ਵਾਲੇ ਨੇ ਆਪਾਂ ਹੱਦ ਹੋਗੀ।
ਏਜੰਸੀ ਵਾਲੇ ਤਾਂ ਹੈਗੇ ਨੇ ਘਸ ਦੇ।
ਅੱਛਾ ਲਓ ਫਿਰ ਚੌੜੇ ਟਾਇਰ ਪਾਓ।
ਫੋਨ ਆਇਆ ਇਹ ਜਦੋਂ ਹੋ ਗਏ ਨਾ ਖਤਮ।
ਜਮੀ ਖਤਮ ਹੋ ਗਏ।
ਨਹੀਂ ਨਹੀਂ, ਇਹ ਚੇਂਜ ਕਰਾਉਣਗੇ, ਉਹ ਚੇਂਜ ਕਰਾ ਲਾਂਗੇ।
ਹੂੰ ਪਾਪਾ ਨੂੰ ਕੋਈ ਮਿਲ ਗਿਆ, ਪਾਪਾ ਦਾ ਦੋਸਤ ਮਿੱਤਰ।
ਜੀ ਚੋਰੀ ਚੋਰੀ ਲੰਘ ਗਏ
ਕੌਣ ਸੀ ਪਾਪਾ?
ਹੈ।
ਕੌਣ ਸੀਗੇ?
ਗੁਰਜੀਤ,
ਗੁਰਜੀਤ, ਉਹ ਆ- ਆਪਣੇ ਪਿੰਡ ਵਾਲਾ ਵੀਰਾ।
ਹਾਂ ਪਿੰਡ ਵਾਲੇ ਮੰਮਾ ਬੁਲਾ ਰਹੀ ਹੈ।
ਅੱਛਾ,
ਪਾਪਾ ਨੇ ਤਾਂ ਉਹਨਾਂ ਦੀ ਗੱਡੀ 'ਚ ਵੜਨ ਨੂੰ ਤਿਆਰ ਹੋਇਆ ਪਿਆ ਸੀ, ਮਸਾਂ ਇਹਦੇ ਲਿਆਂਦਾ ਆਵਾਜ਼ ਮਾਰ ਕੇ ਵੀ ਕਿਤੇ ਉਹਨਾਂ ਨਾਲ ਨਾ ਵਗ ਜੇ, ਕਿਤੇ ਸਾਡਾ ਸਫ਼ਰ ਉਰੇ ਹੀ ਰਹਿ ਜੇ।
ਹੋਰ ਖਿੱਚ ਖਿੱਚ ਕੇ ਮਸਾ ਲਿਆਂਦਾ।
ਪ੍ਰਧਾਨ ਕੋਲ।
ਕੀ ਹੋਇਆ
ਮੰਮਾ ਕਹਿੰਦੇ ਪਾਪਾ ਮਸਾ ਖਿੱਚ ਕੇ ਲਿਆਉਂਦਾ ਕਹਿੰਦੇ।
ਹੈ?
ਮੰਮਾ ਕਹਿੰਦੇ ਪਾਪਾ ਮਸਾ ਖਿੱਚ ਕੇ ਲਿਆਏ ਉਹਨਾਂ ਦੀ ਗੱਡੀ ਚੋਂ, ਪਾਪਾ ਅੰਦਰ ਵੜਨ ਤੱਕ ਜਾ ਰਹੇ।
ਅੱਛਾ।
ਤੇ ਆਪਾਂ।
ਵਲੌਗ ਅਪਲੋਡ ਕਰਤਾ ਸੀ ਹਨਾ, ਤੇ ਅੱਜ ਦਿਨ ਹੋ ਗਿਆ ਸੰਡੇ ਦਾ ਤੇ ਇਹ ਵੀਡੀਓ ਆਉਣੀ ਤੁਹਾਡੇ ਕੋਲ ਮੰਡੇ ਨੂੰ। ਤੇ ਇੰਨੀਆਂ ਭੈਣਾਂ ਦੇ ਫੋਨ ਆਉਣ ਲੱਗ ਗਏ, ਮੈਸੇਜ ਆਉਣ ਲੱਗ ਗਏ ਵੀ ਪਲੀਜ਼ ਸਾਡੇ ਕੋਲ ਆਓ, ਸਾਡੇ ਕੋਲ ਆਓ, ਤੁਸੀਂ ਦੱਸੋ ਸਾਨੂੰ ਕਿੱਥੇ, ਅਸੀਂ ਉੱਥੇ ਆ ਜਾਂਦੇ ਆ। ਪਰ ਅਸੀਂ ਕੀ ਕਰੀਏ, ਇੰਨੇ ਮਜਬੂਰ ਆ ਨਾ, ਕਿਉਂਕਿ ਅਸੀਂ ਭੈਣ ਕੋਈ ਇਹਦੇ ਟਾਈਮ ਵੀ ਪਹਿਲੀ ਵਾਰ ਚੱਲੇ ਆ ਤੇ ਸਾਨੂੰ ਆਪ ਨਹੀਂ ਸਮਝ ਆਉਂਦੀ ਵੀ ਕਿੰਨਾ ਟਾਈਮ ਸਾਨੂੰ ਲੱਗ ਜਾਣਾ ਜਾਂਦੇ ਆ ਪਹੁੰਚਦੇ ਆ ਉੱਥੇ। ਤੇ ਉਹ ਕਹਿੰਦੇ ਚਾਹੇ ਸਾਡੇ ਕੋਲ ਵਾਪਸ ਮੁੜਦੇ ਹੋਏ ਆ ਜਿਓ। ਤੇ ਹੁਣ ਦੇਖਦੇ ਆ ਵੀ ਕਿਸੇ ਕੋਲ ਜਾਇਆ ਜਾਂਦਾ ਜਾਂ ਨਹੀਂ ਜਾਇਆ ਜਾਂਦਾ ਹੈਗਾ। ਤੇ ਬਾਕੀ ਹੁਣ ਅਸੀਂ ਬਠਿੰਡੇ ਤੋਂ ਮਲੋਟ ਵਾਲੇ ਰਸਤੇ ਹੋ ਗਏ,
ਮੁਕਤਸਰ ਸਾਹਿਬ ਮਲੋਟ ਵਾਲੇ ਰਸਤੇ।
ਮੁਕਤਸਰ ਸਾਹਿਬ ਵਾਲੇ ਰਸਤੇ, ਹਾਂ ਬਾਏ ਮੁਕਤਸਰ ਹੋ ਕੇ ਜਾਣਾ ਆਪਾਂ ਨੇ। ਤੇ ਸਾਨੂੰ ਅਜੇ ਕੁਝ ਨਹੀਂ ਪਤਾ। ਮੈਂ ਤਾਂ ਰਾਤ ਮੈਨੂੰ ਲੋਕੇਸ਼ਨ ਸੈਂਡ ਕੀਤੀ ਸੀ ਉਹਨਾਂ ਨੇ ਤੇ ਕੁਲਵਿੰਦਰ ਹੋਣਾ ਨੇ ਦੇਖਿਆ ਸਵੇਰੇ ਵੀ ਤਿੰਨ ਘੰਟੇ ਲੱਗ ਜਾਣੇ ਸੀ ਸਾਨੂੰ। ਮੈਨੂੰ ਤਾਂ ਕਿਤੇ ਨੇੜੇ ਹੀ ਹੈ। ਤੇ ਅਸੀਂ ਤੁਰੇ ਹੋਏ ਆ ਘਰੋਂ ਨੌ ਵਜੇ ਦੇ, ਸਾਢੇ ਕੁ ਅੱਠ ਨੌ ਵਜੇ ਤੁਰ ਪਏ ਸੀ ਨਾ ਘਰੋਂ। ਥੋੜਾ ਥੋੜਾ ਕਰਦੇ ਲੇਟ ਹੋ ਜਾਂਦੇ ਆ। ਤੇ ਪ੍ਰਧਾਨ ਸਾਹਿਬ ਨੇ ਤਾਂ ਪਹਿਲਾਂ ਵੀ ਇੱਧਰ ਆਏ, ਪ੍ਰਧਾਨ ਸਾਹਿਬ ਕਹਿੰਦੇ ਰੋਡ ਬਹੁਤ ਸੋਹਣਾ ਆਉਣਾ ਅੱਗੇ, ਚੰਡੀਗੜ੍ਹ ਵਾਂਗੂ ਰੋਡ ਬਣੇ ਹੋਣਗੇ। ਇਹ ਪਤਾ ਨੀ ਕੀ ਬਣਿਆ ਹੋਇਆ ਕੁੰਦਰ
ਹਵੇਲੀ ਈ ਨਵਾਬ ਬਣਿਆ ਹੋਇਆ ਹੈ।
ਹੈ,
ਹਵੇਲੀ ਈ ਨਵਾਬ।
ਲੈ ਪ੍ਰਧਾਨ ਨੂੰ ਸਾਰਾ ਪਤਾ ਹੈ। ਤੇ ਤੇ ਵਾਕਈ ਯਾਰ ਰੋਡ ਬੜੇ ਸੋਹਣੇ ਆ ਇੱਧਰ। ਆਪਾਂ ਪਹਿਲਾਂ ਕਦੇ ਲੰਘ ਕੇ ਗਏ ਕੁੰਦਰ ਇੱਧਰ ਦੀ?
ਸੀਕ੍ਰੇਟ ਗੱਲ ਦੱਸਾਂ, ਉੱਥੇ ਲਿਖਿਆ ਹੋਇਆ ਸੀਗਾ, ਮੈਨੂੰ ਨਹੀਂ ਯਾਦ ਹੈਗਾ ਸੀਗਾ, ਉਹ ਸਾਈਡ ਤੇ ਬੋਰਡ ਲੱਗਿਆ ਹੋਇਆ ਸੀਗਾ।
ਹਾਂਜੀ। ਅੱਛਾ ਲੈ ਹੱਦ ਹੋ ਗਈ, ਆਹ ਹੁੰਦੀ ਸੱਚਾਈ।
ਹੂੰ।
ਇਹ ਬੰਦੇ ਕਦੀ ਝੂਠ ਨਹੀਂ ਬੋਲ ਸਕਦੇ, ਇਹੋ ਜਿਹੇ ਬੰਦੇ ਹੁੰਦੇ ਜਿਹੜੇ। ਤੇ ਪ੍ਰਧਾਨ ਸਾਹਿਬ ਨੂੰ ਵੈਸੇ ਆਦਤ ਹੈ ਕਿ ਝੂਠ ਇਹਨਾਂ ਨੇ ਕਦੀ ਬੋਲਿਆ ਨਹੀਂ। ਤੇ ਇੱਧਰ ਨਾ ਪਰਨੀਤ ਸਾਡਾ ਪੁੱਤ ਹੈ ਜੋ ਧੱਕੇ ਦਾ ਨਾਲ ਅਸੀਂ ਜ਼ਬਰਦਸਤੀ ਨਾਲ ਲਿਆਂਦਾ ਹੋਇਆ ਹੈ, ਜ਼ਬਰਦਸਤੀ ਲਿਆਂਦਾ ਹੋਇਆ।
ਹੋਰ ਧੱਕੇ ਨਾਲ ਹੀ ਆਂਦਾ।
ਕਿਉਂ? ਇਹਨੇ ਅੱਜ ਆਪਣੇ ਦੋਸਤਾਂ ਨਾਲ ਜਾਣਾ ਸੀ, ਉਹਨਾਂ ਨੇ ਸਾਰਿਆਂ ਨੇ ਪਾਰਟੀ ਪਲਾਨ ਕਰ ਰੱਖੀ ਸੀ।
ਕਿੱਥੇ ਫੇਰ?
ਨਹੀਂ ਪੁੱਤ, ਫਿਰ ਮਾਸੀ ਨੇ ਕਿਹਾ ਸੀ ਕਿ ਨਾਲ ਕੌਣ ਆਏਗਾ ਹੋਰ, ਤੇ ਮਾਸੀ ਕਹਿੰਦੇ ਵੀ ਫਤਿਹ ਵੀ ਆਊਗਾ।
ਮੈਨੂੰ ਨਹੀਂ ਪਤਾ ਸੀ।
ਮੈਂ ਕਿਹਾ ਫਤਿਹ ਤਾਂ ਹੈ ਨਹੀਂ, ਪਰਨੀਤ ਆਏਗਾ ਨਾਲ। ਪੁੱਤ ਫਿਰ ਇੰਜੋਏ ਕਰੋ ਨਾ ਹੁਣ, ਜੋ ਜਿਹੜੇ ਕੰਮ ਚ ਆ ਗਏ ਉਹਨੂੰ ਤਾਂ ਇੰਜੋਏ ਕਰ ਲਓ।
ਹਾਂ,
ਗਾਣੇ ਚਲਾ ਤਾਂ ਰੱਖੇ ਨੇ, ਇੰਜੋਏ ਹੋਰ ਹੁਣ।
ਉਹਦੇ ਚੱਕਰਾਂ 'ਚ ਹੁਣ ਤੁਸੀਂ ਇਹਨੂੰ ਵੀ ਇੰਜੋਏ ਨਾ ਕਰੋ, ਕੀ ਫਾਇਦਾ।
ਕੁਝ ਖਾਣਾ ਪੀਣਾ ਪੁੱਤ ਦੱਸੋ।
ਹਾਂ ਦੱਸੋ ਪੁੱਤ।
ਰੋਕੋ ਢਾਬੇ ਤੇ ਗੱਡੀ।
ਆ ਰੋਕਦੇ ਆ।
ਢਾਬੇ ਤੇ ਨਹੀਂ ਰੋਕਣੀ ਪੁੱਤ, ਕਿਤੇ ਹੋਰ ਜਗ੍ਹਾ ਤੇ ਰੋਕਦੇ ਆ। ਤੇ ਕੁਛ ਲੈਣੇ ਵੀ ਆ ਨਾਲੇ ਫਰੂਟ ਫਰਾਟ ਵੀ ਤੇ ਹੋਰ ਜਿਹੜਾ ਕੁਛ ਲੈਣਾ। ਪ੍ਰਧਾਨ ਸਾਹਿਬ ਤੇ ਹਰ ਵਾਰ ਲਾੜਾ ਬਣ ਕੇ ਤੁਰ ਪੈਂਦੇ, ਲਾਲ ਪੱਗ ਬੰਨ ਕੇ।
ਉਹ ਅਮਨ ਨਜ਼ਰ ਨਾ ਲਾ ਦੀ ਮੈਨੂੰ ਯਾਰ।
ਉਹ ਗਾਣਾ ਥੋੜਾ ਵੀ ਹਾਂ, ਢੇਰੀਆਂ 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 ਤੇ ਨਾ ਬੰਨਵੇ ਤੈਨੂੰ ਨਜ਼ਰਾਂ ਲੱਗਣਗੀਆਂ
ਕਿਹੜਾ ਢੇਰੀਆਂ ਨਾਭੀ ਪੰਗ ਨਾ ਬੰਨਵੇ
ਬਾਕੀ ਥਾਰ ਦੇਖੋ
ਮੇਰੀਆਂ।
ਮੇਰੀਆਂ।
ਯਾਰ ਤੁਸੀਂ, ਹੋਰ ਛੱਡੋ।
ਆਏ ਹਾਏ, ਕੋਈ ਨਾ ਥਾਰ ਵੀ ਲੈ ਲਾਂਗੇ ਪੁੱਤ, ਕੋਈ ਗੱਲ ਨਹੀਂ, ਕਿਉਂ ਘਬਰਾਉਣਾ ਥਾਰ ਦੇਖ ਕੇ ਤੂੰ।
ਓ ਹੋ ਹੋ ਹੋ, ਇੰਨੀ ਸੋਹਣੀ ਲੱਗ ਰਹੀ ਹੈ
ਮਿਹਨਤ ਤੇ ਜ਼ੋਰ ਰੱਖੋ ਬਸ,
ਥਾਰ।
ਅੱਛੇ ਦਿਨ ਦੂਰ ਨਹੀਂ ਹੈ ਨਾ ਕੁੰਦਰ। ਮਿਹਨਤ 'ਚ ਕੋਈ ਕਮੀ
ਸਹੀ ਗੱਲ ਹੈ।
ਪੂਰੇ ਸਹੀ ਹੋ
ਨਹੀਂ ਆਉਣੀ ਚਾਹੀਦੀ। ਕੋਈ ਗੱਲ ਨਹੀਂ, ਇਦਾਂ ਦੀ ਲਵਾਂਗੇ ਪੁੱਤ।
ਵਾਟੀ ਕੱਢ ਰੱਖੇ।
ਹਾਂ ਵੱਟ ਤੇਰੇ ਪਾਪੇ ਨੇ ਵੀ ਵੱਟ ਕੱਢ ਰੱਖੀ ਤੇ ਨਾਭੀ ਪੱਗ ਬੰਨ ਕੇ।
ਹਾਂ ਹਾਂ।
ਪਾਪਾ ਨੇ, ਪਨੀਰ ਦੇ ਪਾਪਾ ਨੇ ਵੱਟ ਕੱਢ ਰੱਖੇ ਪੱਗ ਬੰਨ ਕੇ। ਤੇ ਗਗਨ ਦਾ ਫੋਨ ਆ ਗਿਆ, ਫਿਰ ਗਗਨ ਨਾਲ ਗੱਲਬਾਤ ਕੀਤੀ। ਗਗਨ ਵਿਚਾਰੀ ਟੈਨਸ਼ਨ ਚ ਆਈ ਪਈ ਹੈ ਵੀ ਕਦੋਂ ਆਉਣਾ ਵਾਪਸ, ਤੇ ਕੱਲ ਫੇਰ ਪ੍ਰਧਾਨ ਸਾਹਿਬ ਫ੍ਰੀ ਨਹੀਂ ਹੈਗੇ ਹਨਾ। ਜਦੋਂ ਉਹ ਫ੍ਰੀ ਹੁੰਦੇ ਨੇ ਉਦੋਂ ਪ੍ਰਧਾਨ ਸਾਹਿਬ ਫ੍ਰੀ ਨਹੀਂ ਹੁੰਦੇ ਹੈਗੇ।
ਤੇ ਯਾਰ ਕੋਈ ਹੋਟਲ ਵਗੈਰਾ ਵੀ ਨਹੀਂ ਆ ਰਿਹਾ ਇੱਥੇ ਨਾ ਕੁਝ ਹੋਰ ਆ।
ਇੱਥੇ ਹੈ ਨਹੀਂ ਯਾਰ ਇਹਨਾਂ ਰੋਡ ਦੇ ਉੱਪਰ ਕੁਛ ਵੀ। ਇੱਕ ਮੋਗੇ ਜਾਂਦੇ ਆ ਨੀ, ਇੱਕ ਇੱਧਰ ਦੀ।
ਹੂੰ ਹੂੰ
ਚੱਲ ਫਿਰ
ਇਹ ਕੀ ਚੱਲੇ ਧਰਨੇ ਲਾਉਣ ਚੱਲੇ ਨੇ ਨਾ ਵਿਚਾਰੇ। ਸਾਡੀ ਕਿਸਾਨਾਂ ਦੀ ਅੱਧੀ ਜ਼ਿੰਦਗੀ ਧਰਨਿਆਂ 'ਚ ਲੰਘ ਚੱਲੀ ਹੈ ਵਿਚਾਰਿਆਂ ਦੀ, ਕਿ ਨਹੀਂ?
ਹਾਂ, ਕਿਵੇਂ ਆ ਰਿਹਾ ਟਰੈਕਟਰ?
ਹੋਰ ਇਹ ਕਿਹੜੀ ਸਾਈਡ ਚੱਲੇ ਹੋਣਗੇ ਅੰਦਰ ਇਹ?
ਇਹ ਬਠਿੰਡੇ ਚੱਲੇ ਹੋਣਗੇ ਸ਼ਾਇਦ।
ਹਾਂ, ਹਾਏ ਕਿੰਨੇ ਨੇ, ਉਧਰੋਂ ਵੀ ਆਉਂਦੇ ਪਏ ਹਨਾ।
ਉੱਧਰ ਵੀ ਖੜੇ ਨੇ, ਦੇਖੋ ਉੱਧਰ ਕਿੰਨੇ ਟਰੈਕਟਰ ਨੇ।
ਹੂੰ, ਉਹ ਦੇਖ ਕੇ ਉਧਰ ਪਿੰਡਾਂ 'ਚੋਂ ਆ ਰਹੇ ਨੇ ਸਾਰੇ ਟਰੈਕਟਰ। ਆ ਕੀ ਕੋਠੀਆਂ ਘਰ ਨੇ ਕਿਸੇ ਦੇ, ਕੀ ਨੇ ਇਹ?
ਆ ਨਾਟ ਗਿਆਰਾਂ ਆ ਰਿਹਾ।
ਹੈ ਗੁੰਡਾ?
ਨਹੀਂ ਤਾਂ ਕੋਈ ਹੋਰ ਹੀ।
ਹਾਂ,
ਕੋਠੀਆਂ ਨੇ।
ਕਿੰਨੀਆਂ ਸੋਹਣੀਆਂ ਬਣਾ ਰੱਖੀਆਂ ਨੇ ਓਏ।
ਹੂੰ, ਇੱਧਰ ਦੇਖ ਇੱਕ ਆਹ ਬਣੀ ਹੋਈ ਹੈ ਇੱਕ ਸਾਈਡ ਤੇ।
ਹਾਂ, ਕਿੰਨੇ ਸੋਹਣੇ ਘਰ ਬਣੇ ਹੋਏ ਨੇ। ਆ ਵੀ ਤੇ ਕਿੰਨੀ ਸੋਹਣੀ ਕੋਠੀ ਬਣੀ ਪਨੀ ਤੇ ਇੱਧਰ ਚਿੱਟੀ ਜਿਹੀ।
ਹਾਂ, ਹਮ ਆਪਾਂ ਵੀ ਇਹੋ ਜਿਹੀ ਬਣਾਵਾਂਗੇ।
ਕੋਈ ਗੱਲ ਨਹੀਂ, ਪਰਮਾਤਮਾ ਟਾਈਮ ਲਿਆਵੇ।
ਰੱਬ ਸੁੱਖ ਰੱਖੇ।
ਸੁਪਨੇ ਤਾਂ ਬਹੁਤ ਵੱਡੇ ਪਾਲੀ ਜਾਂਦੇ ਹੁਣ ਪੁੱਤ, ਪੂਰੇ ਕੰਮ ਨੂੰ ਜ਼ੋਰ ਲਾਉਣਾ ਪੈਣਾ ਕਿ ਨਹੀਂ?
ਹੂੰ ਆਪਾਂ ਸਾਰੇ ਪਰਿਵਾਰ ਰਲ ਕੇ ਜੋ ਆਪਾਂ ਜ਼ੋਰ ਲਾਈਏ ਨਾ, ਫਿਰ ਕੰਮ ਚੱਲੂ ਵਧੀਆ।
ਹੂੰ, ਸਹੀ ਗੱਲ।
ਜੇ ਆਪਾਂ ਸੋਚੀਏ ਆਪਾਂ ਇਕੱਲੇ ਐ ਕਰ ਲਈਏ, ਆ ਕਰ ਲਈਏ ਨਾ, ਇਕੱਲਾ ਬੰਦਾ ਨਹੀਂ ਕਰ ਸਕਦਾ ਹੈਗਾ।
ਕੱਲਾ ਬੰਦਾ ਨਹੀਂ ਕੁਝ ਕਰ ਸਕਦਾ।
ਮੈਂ ਤਾਂ ਤੁਹਾਨੂੰ ਤੈਨੂੰ ਮੰਨਦਾ ਵੀ ਤੂੰ ਮਤਲਬ ਇੰਨਾ ਜ਼ੋਰ ਲਾਈ ਜਾਂਦੀ, ਫਿਰ ਵੀ ਨਾ ਕਦੇ ਕਿਸੇ ਟੇਲਰ ਨੂੰ ਫੋਨ ਕਰਨਾ, ਕਦੇ ਹੈਂਡ ਵਰਕ ਨੂੰ ਫੋਨ ਕਰਨੀ।
ਜੇ ਦਿਨ ਦੇ ਵਿੱਚ ਬਾਰਾਂ ਘੰਟੇ ਨਾ ਲਾ ਲਓ ਵੀ ਰਾਤ ਦਿਨ ਪਾ ਕੇ ਚੌਵੀ ਘੰਟੇ ਹੋ ਗਏ, ਚੌਵੀ ਘੰਟਿਆਂ ਦੇ ਵਿੱਚੋਂ ਨਾ ਬਾਰਾਂ ਘੰਟੇ ਤਾਂ ਮੇਰੇ ਫੋਨ ਤੇ ਲੰਘ ਜਾਂਦੇ ਕਿ ਇੱਧਰ ਫੋਨ ਕਰਨਾ, ਉੱਧਰ ਫੋਨ ਕਰਨਾ, ਕੱਲੀ ਕੱਲੀ ਚੀਜ਼ ਦਿਮਾਗ 'ਚ ਰੱਖਣੀ। ਚਲੋ ਕੋਈ ਗੱਲ ਨਹੀਂ, ਆਪਦੇ ਵਾਸਤੇ ਕਰਦੇ ਆ, ਕਿਹੜਾ ਕਿਸੇ ਵਾਸਤੇ ਕਰਦੇ ਆ, ਕਿ ਨਹੀਂ? ਜਦੋਂ ਕੁਝ ਬਣਦਾ ਦੇਖਦਾ ਫਿਰ ਖੁਸ਼ੀ ਵੀ ਹੁੰਦੀ ਹੈ ਕਿ ਆਪਾਂ ਮਿਹਨਤ ਕਰ ਰਹੇ ਹਾਂ, ਆਪਾਂ ਕਾਮਯਾਬ ਵੀ ਹੋ ਰਹੇ ਹਾਂ।
ਹਾਂ।
ਚਲੋ ਜੀ, ਮੈਨੂੰ ਲੱਗਦਾ ਕਿ ਹੁਣ ਆਪਾਂ ਤਿੰਨ ਘੰਟਿਆਂ ਦੇ ਸਫ਼ਰ ਤੋਂ ਬਾਅਦ ਫਾਈਨਲੀ ਪਹੁੰਚਣ ਵਾਲੇ ਆ। ਲੋਕੇਸ਼ਨ ਦੇ ਹਿਸਾਬ ਨਾਲ ਜਾ ਰਹੇ, ਹੁਣ ਪਤਾ ਨਹੀਂ ਲੋਕੇਸ਼ਨ ਸਹੀ ਲੈ ਕੇ ਜਾ ਰਹੀ ਕਿ ਗਲਤ ਲੈ ਕੇ ਜਾ ਰਹੀ ਹੈ। ਪਰ ਥੋੜਾ ਜਿਹਾ ਦੀਦੀ ਨੇ ਕਿਹਾ ਸੀ ਚੇਂਜ ਕਰਨ ਨੂੰ ਵੀ ਮਲੋਟ ਤੋਂ ਇੱਧਰਲੀ ਸਾਈਡ ਹੋ ਜਾਓ, ਪੰਨੀ ਵਾਲਾ ਹਨਾ, ਪੰਨੀ ਵਾਲਾ ਸਾਈਡ ਹੋ ਜਾਓ।
ਹੂੰ
ਤੇ ਹੁਣ ਉਧਰੋਂ ਜੋ ਸਾਨੂੰ ਲੋਕੇਸ਼ਨ ਸ਼ੋ ਹੋ ਰਹੀ, ਅਸੀਂ ਉਹਦੇ ਹਿਸਾਬ ਨਾਲ ਜਾ ਰਹੇ ਹਾਂ। ਪਰ ਅਸੀਂ
ਕਿਉਂਕਿ ਦੂਸਰੀ ਸਾਈਡ ਮਲੋਟ ਵਾਲੀ ਸਾਈਡ ਰੋਡ ਖਰਾਬ ਸੀਗਾ, ਉਹ ਕਹਿੰਦੇ ਇਸ ਸਾਈਡ ਦੀ ਆਇਓ, ਪਰ ਰੋਡ ਵਧੀਆ ਸੀਗਾ ਆਹ ਵਾਲਾ, ਜਿਹੜੇ ਜਿੱਥੇ ਰੋਡ ਜਿਹੜੇ ਰੋਡ ਤੋਂ ਅਸੀਂ ਆਏ ਆ।
ਹਾਂ ਤੇ ਅਸੀਂ ਅਸੀਂ ਇੱਕ ਗਲਤੀ ਕਰ ਰਹੇ ਹਾਂ।
ਤੇ ਪਿੰਡ 'ਚ ਪਹੁੰਚ ਗਏ ਆਪਾਂ ਧੀਰੇ।
ਸਾਨੂੰ ਐ ਸੀ ਵੀ ਅਸੀਂ ਅਹ ਜਿਹੜਾ ਕੁਝ ਲੈ ਕੇ ਜਾਣਾ, ਫਰੂਟ ਵਗੈਰਾ, ਜੋ ਵੀ ਮਠਿਆਈ ਵਗੈਰਾ, ਉਹੀ ਅੱਗੋਂ ਲੈ ਲਾਂਗੇ ਕਿਤੋਂ। ਤੇ ਸਾਰੇ ਰਾਹ 'ਚ ਨਾ ਜਿੱਥੋਂ ਵੀ ਬਠਿੰਡਾ ਲੰਘ ਗਿਆ, ਸਾਨੂੰ ਕੋਈ ਚੱਜ ਦੀ ਕੋਈ ਸ਼ਾਪ ਨਹੀਂ ਮਿਲੀ ਹੈਗੀ, ਕੋਈ ਸਵੀਟ ਸ਼ਾਪ ਜਾਂ ਕੁਝ ਹੋਰ। ਤੇ ਸੱਚੀ ਹੁਣ ਤਾਂ ਮੈਨੂੰ ਬੜਾ ਪਛਤਾਵਾ, ਸ਼ਰਮ ਵੀ ਆਉਂਦੀ ਅੰਦਰ।
ਸ਼ਰਮ ਵੀ ਆ ਰਹੀ ਹੈ, ਮੈਨੂੰ ਤਾਂ ਆਪ ਆ ਰਹੀ ਹੈ।
ਹੋਰ ਖਾਲੀ ਹੱਥ ਚੰਗਾ ਲੱਗਦਾ?
ਤੇ ਕਦੇ ਇਸ ਏਰੀਏ ਆਏ ਨਹੀਂ ਨਾ, ਸਾਨੂੰ ਇੰਨਾ ਨੌਲੇਜ ਨਹੀਂ ਸੀ ਚੀਜ਼ ਬਾਰੇ ਨਾ, ਵੀ ਜੇ ਸਾਨੂੰ ਪਹਿਲਾਂ ਪਤਾ ਹੁੰਦਾ ਕੋਈ, ਸਾਨੂੰ ਐ ਸੀ ਕਾਹਲੀ ਸੀਗੀ।
ਪਹਿਲੀ ਵਾਰ ਜਾਣਾ ਯਾਰ। ਹੋਰ ਕਰਮ ਪੱਟੀ, ਹਾਂ ਇੱਥੇ ਆਉਣਾ ਸੀ, ਕਰਮ ਪੱਟੀ ਪਿੰਡ 'ਚ ਆਉਣਾ ਸੀ ਅਸੀਂ। ਤੇ ਨਾਲੇ ਤੁਹਾਨੂੰ ਆਪਣੀ ਭੈਣ ਨਾਲ ਮਿਲਾਉਂਦੇ ਹਾਂ ਤੇ ਬਾਕੀ ਦੇਖਦੇ ਹਾਂ ਕੀ ਬਣਦਾ ਏ। ਲੈ ਆਪਣੀ ਤੇ ਮੈਨੂੰ ਲੱਗਦਾ ਆਪਣੀ ਆਉਂਦੀ ਖੁਸ਼ੀ 'ਚ ਕਲੀ ਵਿਛਾਈ ਗਲੀਆਂ 'ਚ। ਹੈਂ।
ਹਾਂ ਹਾਂ
ਹੋਰ ਪ੍ਰਧਾਨ ਨੂੰ ਟੈਨਸ਼ਨ ਹੋਈ ਪਈ ਲੋਕੇਸ਼ਨ ਦੀ। ਗਲੀ ਜਿਉਂ ਜਿਉਂ ਅੰਦਰ ਵੜੀ ਜਾ ਰਹੇ, ਗਲੀਆਂ ਭੀੜੀਆਂ ਹੋਈ ਜਾਂਦੀਆਂ।
ਮੈਨੂੰ ਆਹੀ ਘਰ ਲੱਗ ਗਿਆ ਜਿਹੜਾ ਅਹ, ਨਹੀਂ ਨਹੀਂ, ਆਹ ਨਹੀਂ ਹੈਗਾ ਜਿਹੜਾ।
ਪਿੱਛੇ ਸੀਗਾ
ਆ ਸਾਹਮਣੇ ਗੇਟ ਵਾਲਾ।
ਨਹੀਂ ਨਹੀਂ, ਇਹ ਆਹ ਸ਼ਾਇਦ ਇੱਧਰਲਾ ਹੈ, ਔਰੇਂਜ ਰੰਗ ਵਾਲਾ।
ਹੂੰ, ਘਰ ਕਿਹਦਾ ਨਾਂ?
ਆਹੀ ਲੱਗਦਾ ਮੈਨੂੰ ਵੀ।
ਹੂੰ
ਉਹ ਤਾਂ ਖਤਮ ਹੋ ਗਿਆ ਸਿਸਟਮ।
ਨਹੀਂ, ਅੱਗੇ ਹੈਗੀ ਆ ਥਾਂ।
ਲਾ ਫੋਨ ਪਰਨੀਤ ਮਾਸੀ ਤੇਰੀ ਨੂੰ ਤੇ ਮਾਸੀ ਇਹ ਕਿੱਧਰ ਹੋਣਾ?
ਆਹੀ ਇੱਧਰ ਲਾ ਨੇ ਘਰਾਂ ਨੂੰ ਦੋ ਦੋਨਾਂ ਚੋਂ ਕੋਈ।
ਵਾਹਿਗੁਰੂ ਸਤਨਾਮ। ਪਾਪੀ ਆਪਾਂ ਉੱਤਰ ਵੀ ਨਹੀਂ ਸਕਦੇ ਗੱਡੀ ਚੋਂ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਲੋ ਟਾਵਰ ਕੋਲੇ ਆ ਗਏ। ਪਿੰਡ ਦੇ ਜਮੀ ਬਾਹਰ-ਬਾਹਰ ਘਰ। ਆਪਾਂ ਪਿੰਡ ਦੇ ਅੰਦਰ ਤੁਰ ਗਏ ਸੀ, ਆਹੀ ਘਰ ਲੱਗਦਾ ਮੈਨੂੰ ਤਾਂ।
ਮੈਨੂੰ ਲੱਗਦਾ ਆਹ ਕਰਨਾ ਹੋਵੇ, ਬਟ ਜਿਹੜੇ ਹਿਸਾਬ ਨਾਲ ਉਹ ਲੋਕੇਸ਼ਨ ਹੈ, ਲੋਕੇਸ਼ਨ ਹਿਸਾਬ ਨਾਲ
ਹਾਂ, ਲੋਕੇਸ਼ਨਾਂ ਤਾਂ ਯਾਰ ਕਦੀ ਸਹੀ ਚੱਲੀਆਂ ਲੋਕੇਸ਼ਨਾਂ? ਮੈਨੂੰ ਇਹ ਦੱਸੋ ਪਹਿਲਾਂ। ਲੋਕੇਸ਼ਨ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ। ਪਹਿਲਾਂ ਉਹ ਹੋ ਗਿਆ ਕੰਮ ਖਰਾਬ, ਕੁਝ ਲੈ ਕੇ ਨਹੀਂ ਆਏ ਹੈਗੇ।
ਤੇ ਕੋਈ ਦਿਖ ਵੀ ਨਹੀਂ ਰਿਹਾ ਆਪਾਂ ਨੂੰ।
ਉਹ ਕਹਿੰਦੇ ਮੁੰਡਾ ਖੜਾ
ਡਿਸਪੈਂਸਰੀ ਕਹਿ ਰਹੇ ਨੇ
ਨਾ, ਸਕੂਲ ਕਹਿ ਰਹੇ ਸੀ।
ਮੈਨੂੰ ਜ਼ਰਾ
ਮੁੰਡਾ ਖੜਾ ਹੋਣਾ ਕਿਤੇ ਨਾ ਕਿਤੇ। ਕੋਈ ਗੱਲ ਨਹੀਂ, ਤਾਂ ਗਲੀਆਂ ਚੌੜੀਆਂ ਤਾਂ ਗੱਡੀ ਮੁੜ ਵੀ ਜਾਊਗੀ। ਬਸ
ਅੱਗੇ ਦੇਖੀਏ,
ਅੱਗੇ ਤਾਂ ਫਿਰ ਉਹਨੂੰ ਰਸਤਾ ਵੀ ਨਹੀਂ ਹੈਗਾ ਕੋਈ ਹੋਰ। ਆਹ ਸੀ ਸਕੂਲ। ਹਾਂ, ਛੱਪੜ ਕੋਲੇ ਜਾਣਾ ਆਪਾਂ ਨੇ ਸੱਚ।
ਛੱਪੜ ਇੱਥੇ ਹੁਣ ਕਿੱਥੇ ਲੱਭੀਏ
ਹਾਂ, ਐਸੇ ਮੈਨੂੰ ਇੱਕ ਚੀਜ਼ ਹੋਰ ਲੱਗਣ ਦੀ ਵੀ ਸਾਰੀ ਬੋਲੀ ਨਾ ਜਿਹੜੀ ਉਧਰ ਗੁਰਦਾਸਪੁਰ ਚ ਬੋਲੀ ਜਾਂਦੀ, ਉਹੀ ਬੋਲੀ ਲੱਗਣ ਦੀ।
ਆ, ਉਹੀ ਹੈ।
ਆਹ ਸੀ ਸਕੂਲ ਤਾਂ ਆ ਸੀ ਤੇ ਛੱਪੜ ਕਿੱਥੇ ਆ ਇੱਥੇ ਹੁਣ?
ਹੁਣ ਛੱਪੜ ਪੁੱਛੀਏ,
ਹੋਰ
ਟਰੈਕਟਰ ਵਾਲੇ ਨੂੰ ਪੁੱਛ ਲੈਂਦੇ ਆਪਾਂ। ਵੀਰੇ, ਛੱਪੜ ਕਿੱਥੇ ਤੇ? ਛੱਪੜ, ਛੱਪੜ, ਛੱਪੜ। ਹਾਂ,
ਹਾਂ, ਕਿੱਥੇ ਆ ਗਿਆ?
ਪਿੱਛੇ ਰਹਿ ਗਿਆ।
ਠੀਕ ਹੈ,
ਠੀਕ ਹੈ ਵੀਰੇ,
ਓਕੇ ਓਕੇ, ਠੀਕ ਹੈ।
ਠੀਕ ਹੈ ਵੀਰੇ,
ਉਹ ਵਿਚਾਰੇ ਦਾ ਟਰੈਕਟਰ ਵੀ ਬੰਦ ਕਰਾਇਆ।
ਕੋਈ ਗੱਲ ਨਹੀਂ ਫਿਰ।
ਇਹ ਹੁੰਦਾ ਪਿੰਡਾਂ ਦੇ ਵਿੱਚ ਆਉਣ ਦਾ ਐਕਸਪੀਰੀਅੰਸ। ਆਪਾਂ ਘੱਟੋ ਘੱਟ ਤਿੰਨ ਚਾਰ ਜਾਣਿਆਂ ਨੂੰ ਪੁੱਛ ਲਿਆ ਹਨਾ, ਤੇ ਦੱਸਦੇ ਵੀ ਬੜੇ ਪਿਆਰ ਨਾਲ।
ਹਾਂ, ਗੱਡੀ ਖਿਲਾਰ ਕੇ ਪੂਰੀ
ਐ ਖਿਲਾਰ ਕੇ ਆਰਾਮ ਨਾਲ ਤਸੱਲੀ ਦੱਸਦੇ ਵੀ ਇਧਰੋਂ ਇੱਧਰ ਨੂੰ ਜਾਇਓ, ਉਧਰੋਂ ਉਧਰ ਨੂੰ ਜਾਇਓ। ਤੇ ਨਾਲ ਹੀ ਮੁੜਨਾ
ਮੋੜਨਾ, ਕੋਈ ਗੱਲ ਨਹੀਂ।
ਕਰੀ ਸਾਈਡ ਤੇ ਵੀਰ ਮੇਰਿਆ।
ਵੀਰੇ ਨੇ ਦੌੜ ਲਾ ਰੱਖੀ ਹੈ।
ਹੋਰ ਉਹ ਵਿਚਾਰੇ ਨੂੰ ਗੱਡੀ 'ਚ ਬਿਠਾ ਲੈਂਦੇ, ਦੱਸ ਬੋਲਿਓ। ਉਹ ਵੀ ਸਾਡੇ ਵਾਂਗੂ।
ਉਹ ਨਾਲੇ ਕਹਿੰਦੇ ਲਵੇ ਆ ਉਰੇ, ਪਰ ਦੂਰ ਹੋ ਗਿਆ।
ਹੋਰ ਚੱਲ ਕੋਈ ਗੱਲ ਨੀ।
ਚੱਲ ਕੋਈ ਗੱਲ ਨਹੀਂ, ਵੀਰੇ ਨੇ ਚਾਅ ਹੀ ਇੰਨਾ ਸਾਡਾ ਆਏ ਦਾ।
ਹੋਰ ਹਾਏ, ਅੱਗੇ ਤਾਂ ਗਲੀਆਂ ਭੀੜੀਆਂ ਹੋਈ ਜਾਂਦੀਆਂ ਪ੍ਰਧਾਨ।
ਨਹੀਂ ਨਹੀਂ, ਸਾਹਮਣੇ ਘਰ ਆ।
ਬਸ ਆਹੀ ਆਇਆ ਕਰ ਇੱਧਰ ਹੀ ਕਿਤੇ।
ਹਜੇ ਲੋਕੇਸ਼ਨ ਖਤਮ ਹੋ ਗਈ, ਦੇਖ ਲਓ। ਓ ਵਾਓ, ਕਿੰਨਾ ਸੋਹਣਾ ਘਰ ਆ, ਖੁੱਲਾ ਡੁੱਲਾ ਹਨਾ।
ਸਹੀ ਗੱਲ ਹੈ। ਹੂੰ।